ਦੋਸਤੋ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮੇਂ ਕੁਝ ਇਹੋ ਜਿਹਾ ਚਮਤਕਾਰ ਵਾਪਰਿਆ ਜਿਸ ਦਾ ਜ਼ਿਕਰ ਦਾਈ ਦੌਲਤਾ ਨੇ ਕਮਰੇ ਤੋਂ ਬਾਹਰ ਆਣ ਕੇ ਭਾਈ ਮਹਿਤਾ ਕਾਲੂ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਪਿਤਾ ਸਨ, ਉਹਨਾਂ ਨੂੰ ਦੱਸਿਆ ਕਿ ਇਹ ਬਾਲਕ ਕੋਈ ਆਮ ਬਾਲਕ ਨਹੀਂ, ਇਹ ਇੱਕ ਅਨੋਖਾ ਬਾਲਕ ਹੈ। ਉਹਨਾਂ ਦੱਸਿਆ ਕਿ ਮੈਂ ਬਹੁਤ ਸਾਰੇ ਬੱਚਿਆਂ ਦਾ ਜਨਮ ਸਮੇਂ ਸੇਵਾ ਕੀਤੀ ਹੈ। ਜਿੰਨੇ ਵੀ ਬੱਚੇ ਦੁਨੀਆ ਉੱਪਰ ਆਉਂਦੇ, ਉਹ ਰੋਂਦੇ ਹੋਏ ਹੀ ਆਉਂਦੇ ਹਨ। ਇਹ ਇੱਕ ਪਹਿਲਾ ਬਾਲਕ ਹੈ ਜੋ ਦੁਨੀਆ ਉੱਪਰ ਹੱਸਦਾ ਹੋਇਆ ਮੁਸਕਾਹਟ ਲੈ ਕੇ ਪੈਦਾ ਹੋਇਆ ਹੈ। ਦਾਈ ਦੌਲਤਾ ਨੇ ਇਹ ਵੀ ਦੱਸਿਆ ਕਿ ਬਾਲਕ ਨੇ ਜਦੋਂ ਜਨਮ ਲਿਆ ਤਾਂ ਕਮਰੇ ਵਿੱਚ ਚਾਨਣ ਹੋ ਗਿਆ। ਜੋ ਕਮਰੇ ਵਿੱਚ ਦੀਵੇ ਜਗ ਰਹੇ ਸੀ, ਉਹਨਾਂ ਦੀ ਲੋਅ ਵੀ ਮੱਧਮ ਹੋ ਗਈ। ਉਹਨਾਂ ਇਹ ਵੀ ਦੱਸਿਆ ਕਿ ਖੁਸ਼ੀ ਭਰੀਆਂ ਆਵਾਜ਼ਾਂ ਵੀ ਸੁਣੀਆਂ ਜੋ ਕਿ ਬਾਲਕ ਨੂੰ ਜੀ ਆਇਆਂ ਕਹਿ ਰਹੀਆਂ ਸਨ। ਉਹਨਾਂ ਨੇ ਭਾਈ ਮਹਿਤਾ ਕਾਲੂ ਜੀ ਨੂੰ ਦਾਈ ਦੌਲਤਾ ਨੇ ਇਹ ਵੀ ਦੱਸਿਆ ਕਿ ਜਦੋਂ ਬਾਲਕ ਨੇ ਜਨਮ ਲਿਆ ਤਾਂ ਉਹਨਾਂ ਦੇ ਸਿਰ ਉੱਪਰ ਇੱਕ ਚੱਕਰ ਬਣਿਆ ਹੋਇਆ ਸੀ। ਮਹਿਤਾ ਕਾਲੂ ਜੀ ਨੇ ਦਾਈ ਦੌਲਤਾ ਨੂੰ ਜਦੋਂ ਮਾਇਆ ਤੇ ਕੁਝ ਵਸਤਰ ਦੇਣ ਲਈ ਕਿਹਾ ਤਾਂ ਦਾਈ ਦੌਲਤਾ ਨੇ ਇਹ ਚੀਜ਼ਾਂ ਨੂੰ ਮਨ੍ਹਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੇਰੀ ਭੁੱਖ ਤਾਂ ਬਾਲਕ ਦੇ ਦਰਸ਼ਨ ਕਰਕੇ ਹੀ ਖਤਮ ਹੋ ਗਈ, ਮੈਂ ਇਹ ਦੁਨਿਆਵੀ ਚੀਜ਼ਾਂ ਨਹੀਂ ਲੈਣੀਆਂ। ਬਾਅਦ ਵਿੱਚ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਜੀ ਨੂੰ ਸੱਦਿਆ। ਜਦੋਂ ਪੰਡਤ ਹਰਦਿਆਲ ਜੀ ਆਏ ਤਾਂ ਉਹਨਾਂ ਨੇ ਬਾਲਕ ਦੇ ਦਰਸ਼ਨ ਕੀਤੇ ਅਤੇ ਦਾਈ ਦੌਲਤਾ ਜੀ ਨੇ ਇਹ ਸਾਰੀ ਵਿਥਿਆ ਪੰਡਤ ਹਰਦਿਆਲ ਜੀ ਨੂੰ ਦੱਸੀ ਤਾਂ ਪੰਡਤ ਹਰਦਿਆਲ ਜੀ ਨੇ ਉਹਨਾਂ ਦੇ ਚੈਨ ਚੱਕਰ ਵੇਖ ਕੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਇਹ ਕੋਈ ਆਮ ਬਾਲਕ ਨਹੀਂ, ਇਹ ਬਹੁਤ ਭਾਗਾਂ ਵਾਲਾ ਹੈ। ਇਸ ਬਾਲਕ ਦੇ ਸਾਰੇ ਹੀ ਲੱਛਣ ਸ਼ੋਭਾ ਪ੍ਰਤੀਤ ਹੁੰਦੇ ਹਨ। ਇਹ ਤਾਂ ਕੋਈ ਵੱਡਾ ਚੱਕਰਵਰਤੀ ਰਾਜਾ ਹੋਵੇਗਾ ਜਾਂ ਇਹ ਕੋਈ ਵੱਡਾ ਮਹਾਂਪੁਰਖ ਹੋਵੇਗਾ ਜਿਸ ਦੇ ਉੱਪਰ ਛਤਰ ਝੁੱਲਿਆ ਕਰੇਗਾ। ਪੰਡਤ ਜੀ ਨੇ ਉਹ ਅਮਨ ਸ਼ਾਂਤੀ ਨਜ਼ਰ ਆਈ ਜਿਸ ਨੇ ਜਗਤ ਭਰ ਦੇ ਭੜਕ ਰਹੇ ਸੀਨਿਆਂ ਨੂੰ ਠੰਡ ਪਾਉਣੀ ਸੀ। ਪੰਡਤ ਜੀ ਨੇ ਜਾਣ ਸਮੇਂ ਮਹਿਤਾ ਕਾਲੂ ਜੀ ਨੂੰ ਵਧਾਈ ਦਿੱਤੀ ਤੇ ਕਿਹਾ ਕਿ ਤੁਸੀਂ ਬਹੁਤ ਭਾਗਾਂ ਵਾਲੇ ਹੋ ਜਿਸ ਦੇ ਘਰ ਇਹੋ ਜਿਹੇ ਮਹਾਂਪੁਰਖ ਨੇ ਜਨਮ ਲਿਆ। ਕੁਝ ਪੁਰਾਤਨ ਜਨਮ ਸਾਖੀਆਂ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਆਕਾਸ਼ ਵਿੱਚੋਂ ਫੁੱਲਾਂ ਦੀ ਵਰਖਾ ਹੋਈ, ਚਾਰੇ ਪਾਸੇ ਚਾਨਣ ਛਾ ਗਿਆ, ਢੋਲਾਂ ਅਤੇ ਦੀਵਿਆਂ ਦਾ ਨਾਦ ਵੱਜਣ ਲੱਗਾ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।